ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੋਹਲ। ਸੋਹਲ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਗੱਗੋ ਬੂਆ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ, ਭੁੱਚਰ ਪਿੰਡ ਬਿਲਕੁਲ ਨਜ਼ਦੀਕ ਆ। ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ। ਤੇ ਤਕਰੀਬਨ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਕੋਈ 5-6 ਨਗ ਆਪਾਂ ਇਸ ਘਰੋਂ ਦਿਖਾ ਦਿੰਦੇ ਆ, ਠੀਕ ਹੈ ਜੀ। ਤੇ ਅੱਜ ਵੀ ਤਕਰੀਬਨ ਪਸ਼ੂ ਹੈਗੇ ਸੀਗੇ ਕੁਝ ਕੁ ਜਿਹੜੇ ਨਗ ਸੇਲ ਹੋ ਚੁੱਕੇ ਆ, ਤੇ 4 ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਾਂਗੇ। ਰੇਟ ਪਰ ਤੇ ਦੋਸਤੋ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ, ਠੀਕ ਹੈ ਜੀ। ਬਾਕੀ ਰੇਟ ਜਿੰਨੇ ਵੀ ਹੋਣਗੇ ਬਿਲਕੁਲ ਜਾਇਜ਼ ਤੇ ਜੈਨੂਅਨ ਕਰਾਉਣ ਦੀ ਕੋਸ਼ਿਸ਼ ਆਪਣੀ ਰਹਿੰਦੀ ਆ। ਤੇ ਫਿਲਹਾਲ ਇੱਕ ਜਿਹੜੀ ਮੱਝ ਦੋਸਤੋ, ਇੱਕ ਝੋਟੀ ਦਿਖਾਵਾਂਗੇ, ਇਹ ਗੱਭਣ ਆ, ਤਿਆਰੀ ਵਾਲੀ ਆ, ਤੇ ਤਿੰਨ ਜਿਹੜੀਆਂ ਮੱਝਾਂ ਸੂਈਆਂ ਨੇ, ਠੀਕ ਹੈ ਜੀ। ਤੇ ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ, ਕੀ ਮਿਲਕ ਰਿਕਾਰਡ ਇਹਨਾਂ ਦੇ ਥੱਲੇ ਆ, ਉਹ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਅੱਜ ਤਰੀਕ ਦੋਸਤੋ 27 ਮਈ ਤੇ ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਸੋ ਐਨੀਮਲ ਦੋਸਤੋ ਜਿਹੜਾ ਵੀ ਕਿਸੇ ਕਿਸਾਨ ਫਾਰਮਰ ਵੀਰ ਨੂੰ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਨਿਰਖ ਪਰਖਾ ਤਸੱਲੀ ਆ ਉਹ ਤੁਸੀਂ ਘਰ ਆਣ ਕੇ ਕਰਨੀ ਹੁੰਦੀ ਹੈ, ਚਾਹੇ ਦੋ ਡੰਗ ਚੋਲੋ ਚਾਹੇ ਤਿੰਨ ਟਾਈਮ ਚੋਲੋ, ਜਿਹੜਾ ਪਸ਼ੂ ਸੂਇਆ ਹੈ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਤੇ ਬਾਕੀ ਇੱਕ ਗੱਲ ਹੋਰ ਬੇਨਤੀ ਮੇਰੀ ਹੁੰਦੀ ਹੈ ਸਾਰੇ ਫਾਰਮਰ ਵੀਰਾਂ ਦੇ ਅੱਗੇ, ਸੋ ਜਿਹੜਾ ਵੀ ਐਨੀਮਲ ਦੋਸਤੋ ਤੁਹਾਨੂੰ ਪਸੰਦ ਆਊਗਾ, ਜਚੂਗਾ, ਆਉਣ ਤੋਂ ਪਹਿਲਾਂ ਆਪਣਾ ਸਾਈ ਬਿਆਨਾ ਕਰਕੇ ਜ਼ਰੂਰ ਤੁਰਿਆ ਕਰੋ, ਤਾਂ ਜੋ ਦੋਸਤੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀਰ ਨੂੰ ਕਿਸੇ ਤਰ੍ਹਾਂ ਦਾ ਕੋਈ ਖਰਾਬਾ ਨਾ ਹੋਵੇ ਇੱਥੇ, ਠੀਕ ਹੈ ਜੀ। ਕਿਉਂਕਿ ਪਸ਼ੂ ਕਿਤੇ ਨਾ ਕਿਤੇ ਕਈ ਨਾ ਸੇਲ ਹੋ ਜਾਂਦਾ ਤੇ ਵੀਰ ਸਾਈ ਬਿਆਨੇ ਤੋਂ ਬਗੈਰ ਜਿਹੜੇ ਤੁਰ ਪੈਂਦੇ ਆ ਤੇ ਬਾਅਦ ਵਿੱਚ ਇਤਰਾਜ਼ ਕਰਦੇ ਵੀ ਅਸੀਂ ਉੱਥੇ ਪਹੁੰਚੇ ਸੀ ਵੀ ਪਸ਼ੂ ਸੇਲ ਹੋ ਗਿਆ। ਸਾਈ ਬਿਆਨਾ 2000, ਕੋਈ 1000, ਕੋਈ 3000, ਕੋਈ 5000, ਜਿਵੇਂ ਵੀ ਤੁਹਾਡੀ ਸਮਰੱਥਾ ਹੈਗੀ ਆ ਉਵੇਂ ਆਪਣਾ ਸਾਈ ਬਿਆਨਾ ਕਰਕੇ ਜ਼ਰੂਰ ਤੁਰਿਆ ਕਰੋ, ਠੀਕ ਹੈ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਵੀਰ। ਹੋਰ ਸਤਨਾਮ ਸਿੰਘ ਠੀਕ ਠਾਕ?
ਵਧੀਆ ਜੀ, ਵਧੀਆ ਵਧੀਆ, ਠੀਕ ਠਾਕ ਜੀ।
ਅੱਛਾ ਵੀਰ ਸਤਨਾਮ, ਉਦੋਂ ਵੀ ਆਪਾਂ ਵੀਡੀਓ ਪਾਈ ਸੀ, ਚਾਰ ਕੁ ਨਗ ਆਪਾਂ ਦਿਖਾਏ ਸੀ, ਚਾਰ ਪੰਜ ਕੁ ਪਸ਼ੂ।
ਹਾਂਜੀ।
ਚਲੋ ਉਦੋਂ ਵੀ ਮੱਝਾਂ ਚੰਗੀਆਂ ਖਾਸ ਸਪੈਸ਼ਲ ਸੀ, ਵੱਡੀਆਂ ਮੱਝਾਂ ਸੀ, ਹੋ ਗਈਆਂ ਸੇਲ ਸਾਰੀਆਂ ਫਿਰ?
ਹਾਂਜੀ। ਹਾਂਜੀ ਵੀਰ ਜੀ, ਸਾਰੀਆਂ ਸੇਲ ਹੋ ਗਈਆਂ। ਉਹ ਤੁਹਾਡੇ ਸ਼ਾਰਟ ਦੇ ਉੱਤੇ ਸਾਰੀਆਂ ਸੇਲ ਹੋ ਗਈਆਂ।
ਠੀਕ ਹੈ ਜੀ। ਹਾਂਜੀ,
ਵੀਡੀਓ ਆਉਣ ਤੋਂ ਬਾਅਦ ਹੀ ਆਈ ਵੀਡੀਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੱਝਾਂ ਚੰਗੀਆਂ ਸਪੈਸ਼ਲ ਸੀ।
ਹਾਂਜੀ, ਮਈਆਂ ਚੰਗੀਆਂ।
ਅੱਛਾ ਸਤਨਾਮ, ਅੱਜ ਵੀਰਾ ਜਿੱਦਾਂ ਆਪਾਂ ਬਿਲਕੁਲ ਸਾਹਮਣੇ ਇਹ ਮੱਝਾਂ ਦੇਖ ਰਹੇ ਆ, ਇੱਕ ਹੀ ਆਪਣੇ ਕੋਲ ਗੱਭਣ ਆ ਜਿਹੜੀ ਆ ਮੱਝ ਤੁਹਾਡੇ ਕੋਲ ਖੜੀ ਆ।
ਹਾਂਜੀ, ਆਹ ਵੀਰ ਜੀ ਮੱਝ ਗੱਭਣ ਆ, ਦੂਜਾ ਸੂਆ ਝੋਟੀ ਦਾ ਏ।
ਹਾਂਜੀ,
ਇਹ ਗੱਭਣ ਆ, ਬਾਕੀ ਤਿੰਨੇ ਮਈਆਂ ਸੂਈਆਂ ਵਾ।
ਠੀਕ ਹੈ ਜੀ। ਲਓ ਦੋਸਤੋ, ਹਾਂਜੀ
ਹਾਂਜੀ, ਇਹ ਅੱਜ ਹੀ ਸੂਈ ਆ ਤੇ ਆਹ ਮੱਝ ਦਾ ਸੂਈ ਨੂੰ 2 ਮਹੀਨੇ ਹੋ ਗਏ, ਸਮਾਂ ਮਗਰ ਕੱਟੀ ਆ।
ਠੀਕ ਹੈ,
ਦੂਸਰੇ ਨੰਬਰ, ਤੀਸਰੇ ਨੰਬਰ ਵਾਲੇ ਬੱਚਾ ਗਾੜੀ ਬੱਦਾ 12-15 ਦਿਨ ਸੂਈ ਉਹਨੂੰ ਹੋ ਗਏ ਆ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਜਿਹੜੀਆਂ ਸੂਈਆਂ ਨੇ ਉਹਨਾਂ ਨਾਲ ਪ੍ਰੋਪਰ ਬੱਚੇ ਤੁਹਾਨੂੰ ਦਿਖਾ ਦਾਂਗੇ, ਪ੍ਰੋਪਰ ਬੱਚਿਆਂ ਦੇ ਨਾਲ ਨੇ ਤਿੰਨੇ ਮੱਝਾਂ। ਤੇ ਜਿਹੜੀ ਗੱਭਣ ਆ ਇਹਦੀ ਬਿਲਕੁਲ ਗੱਭਣ ਦੀ ਆਪਾਂ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਸਤਨਾਮ ਕਰੀਏ ਸ਼ੁਰੂਆਤ ਕਿਹੜੇ ਬੰਨਿਓ ਕਰਦੇ ਜੀ?
ਇਧਰੋਂ ਕਰ ਲਈਏ।
ਲਿਆਓ ਜੀ। ਤੇ ਇਸ ਮੱਝ ਦੀ ਡਿਟੇਲ ਇੱਕ ਵਾਰੀ ਸਾਂਝੀ ਕਰਦੇ ਮੇਰਾ ਵੀਰ ਵੀ ਸੂਈ ਨੂੰ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਇਹਨੂੰ ਵੀਰ ਜੀ ਰਾਤੀ ਕੱਲ ਹੀ ਸੂਈ ਏ।
ਕੱਲ ਰਾਤੀ ਸੂਈ?
ਹਾਂਜੀ ਹਾਂਜੀ ਹਾਂਜੀ, ਕੱਲ ਸੂਈ ਏ।
ਠੀਕ ਹੈ। ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਤੀਜਾ ਸੂਆ ਜੋ, ਤੀਜਾ ਲਾ ਲੇ, ਕੋਈ ਚੌਥਾ ਵੀ ਲਾ ਲੇ।
ਤੀਜਾ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵਪਾਰ ਦਾ ਕੰਮ ਆ ਤੇ ਠੀਕ ਹੈ, ਕੋਈ ਵੀਰ ਤੀਜਾ ਮੰਨ ਲਏ, ਕੋਈ ਚੌਥਾ ਮੰਨ ਲਏ, ਸਮਝ ਤੁਸੀਂ ਆਪਣੀ ਵੇਖਣੀ ਹੈ। ਤੇ ਕੱਲ ਰਾਤ ਦੀ ਸੂਈ ਹੈ, ਬੱਚਾ ਮਗਰ ਤੇ ਕੀ ਆ ਗਿਆ ਜੀ?
ਵੀਰ ਜੀ ਕੱਟਾ ਜੋ ਮੇਲ ਕਾ।
ਮਗਰ ਕਟਾ, ਠੀਕ ਹੈ ਜੀ। ਲਓ ਜੀ, ਮਗਰ ਕਟਾ ਤੁਸੀਂ ਸਾਹਮਣੇ ਦੇਖ ਲਓ, ਪੂਰਾ ਨਿੱਗਰ ਹੁੰਦਲ ਹੇੜ ਜਿਹੜਾ ਮਗਰ ਕਟਾ ਵੇਖੋ, ਪੂਰਾ ਨਿੱਗਰ, ਠੀਕ ਹੈ ਜੀ। ਤੇ ਕਾਫੀ ਸੋਹਣਾ ਪਲਿਆ ਪਲੋਸਿਆ ਮਗਰ ਕਟਾ। ਤੇ ਮੱਝ ਤਕਰੀਬਨ ਤੁਸੀਂ ਦੋਸਤੋ ਵੇਖ ਲਓ ਸੂਸਵਾ ਦੇ ਵਿੱਚ ਆਈ ਹੈ, ਕਿਉਂਕਿ ਗਰਮੀ ਦੀ ਜਿਹੜੀ ਹੁਣ ਦੋਸਤੋ ਰੁੱਤ ਆ, ਠੀਕ ਹੈ ਜੀ, ਗਰਮੀ ਦਾ ਸੀਜ਼ਨ ਆ, ਤੇ ਸੂਣ ਤੋਂ ਬਾਅਦ ਇੱਕ ਵਾਰੀ ਤੁਹਾਨੂੰ ਪਤਾ ਪਸ਼ੂ ਇੱਕ ਵਾਰੀ ਤਹਿ ਜੀ ਲਾ ਜਾਂਦਾ। ਤੇ
ਇਹ ਵੀਰ ਜੀ ਥੋੜੀ ਮੱਝ ਪੈਣੇ ਬੜੇ ਜੋ ਆਈ ਆ, ਪੈਣੇ ਜੋ ਆਈ ਮੱਝ, ਤਾਂ ਕਰਕੇ ਥੋੜਾ ਜਿਹਾ ਡੰਗਰ ਮੱਝ ਨੇ ਪੱਠੇ ਪੁੱਠੇ ਘੱਟ ਚੁੱਕੇ ਆ ਤੇ ਇੱਕ ਬੱਚਾ ਬੜਾ ਭਾਰਾ ਦਿੱਤਾ ਮੱਝ ਨੇ।
ਅੱਛਾ ਜੀ, ਠੀਕ ਆ। ਤੇ ਅੱਛਾ, ਤੇ ਸਤਨਾਮ ਚੋਣ ਜਾਣ ਕਿੱਦਾਂ ਨਿਕਲੀ ਆ?
ਚੋਣ ਚੋਣ ਬਹੁਤੀ ਵੀਰ ਜੀ ਬਹੁਤੀ ਪੋਲੀ, ਭਾਵੇਂ ਹੱਥ ਲਾ ਕੇ ਨਾ ਛੱਡ ਦੋ ਤੇ ਐ ਪੋਲੀ, ਇੱਕ ਨੰਬਰ ਦੀ ਮੱਝ ਪੋਲੀ ਜੋ, ਬਹੁਤ ਜ਼ਿਆਦਾ ਪੋਲੀ, ਚਵਾਈ ਬਹੁਤ ਵਧੀਆ ਜੋ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਗੱਲ ਦੀ ਨਹੀਂ ਹੈ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਲਓ ਵੀ, ਠੀਕ ਆ। ਸੋ ਕੱਦ ਦੋਸਤੋ ਵਧੀਆ ਹੈ, ਮੀਡੀਅਮ ਵਿਚਲੇ ਮੇਲ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਇਹਨੂੰ ਮੰਨ ਕੇ ਸੌਦਾ ਕਰ ਲਿਓ। ਤੇ ਵੈਸੇ ਖਾਲੀ ਸਾਫ਼ ਕਰਤੀ ਬੋਲੇ ਤੋਂ?
ਨਹੀਂ ਨਹੀਂ ਭਾਜੀ, ਆ ਆਪਾਂ 4 4.5 ਕਿਲੋ ਬੋਲਾ ਚੋਇਆ ਮੱਝ ਥੱਲਿਓਂ, 9 ਕਿਲੋ ਮੱਝ ਥੱਲੇ ਬੋਲੀ ਹੋਊਗੀ, 8-9 ਕਿਲੋ ਇਹ ਵਿੱਚ ਹੋਊਗੀ ਪੂਰੀ ਬੋਲੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ 8-9 ਦੇ ਦਰਮਿਆਨ ਦੋਸਤੋ ਹੁਣ ਬੌਲੀ ਤੇ ਚੱਲ ਰਹੀ ਹੈ। ਸੋ ਥਣ ਵਿਰਲ ਵੰਡ ਤੁਸੀਂ ਸਾਹਮਣੇ ਵੇਖੋ, ਵਿਰਲਾਂ ਬੁਰਲਾਂ ਕਾਫੀ ਸੋਹਣੀਆਂ, ਥਣ ਵੀ ਬਿਲਕੁਲ ਇਕਸਾਰ ਚਾਰੇ ਥਣ, ਤੇ 8-9 ਬੌਲੀ ਤੇ ਚੱਲ ਰਹੀ ਆ, ਕੱਲ ਦੀ ਸੂਈ।
ਹਾਂਜੀ।
ਲੈ ਵੀ ਸਤਨਾਮ ਖੋਲ ਕੇ ਇੱਕ ਵਾਰੀ ਤੋਰੀ ਮਾੜਾ ਜਿਹਾ। ਤੇ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਹੈ, ਠੀਕ ਹੈ ਜੀ, ਪਤਲੇ ਪਿੰਡੇ ਦੀ।
ਦੁੱਧ ਵਾਲੀ ਵੀਰ ਜੀ ਮੱਝ, ਦੁੱਧ ਵਾਲੀ ਬਸ ਇਹਨਾਂ ਵੀ ਥੋੜੀ ਦਿਹਾੜੀ ਗਈ, ਪੱਠੇ ਨਹੀਂ ਚੁੱਕਣ ਡਈ ਮੱਝ।
ਹਾਂਜੀ ਹਾਂਜੀ। ਸੋ ਨਵੀਂ ਥਾਂ ਤੇ ਜਦੋਂ ਪਸ਼ੂ ਦੋਸਤੋ ਜਾਂਦਾ ਤੇ ਥੋੜਾ ਜਿਹਾ ਜੀ ਜੂ ਲਾਉਣ ਲੱਗਿਆ ਤੁਹਾਨੂੰ ਪਤਾ ਹੀ ਹੈ ਵੀ ਕੋਈ 2-4 ਦਿਨ ਕਹਿੰਦਾ ਹਫਤਾ ਹਫਤਾ ਪਸ਼ੂ ਲੈ ਜਾਂਦਾ ਸਮਾਂ। ਇੱਕ ਵਾਰੀ ਜੀ ਧਰ ਗਿਆ ਤੇ ਫਿਰ ਦੁੱਧ ਵੀ ਪਸ਼ੂ ਵੱਧ ਜਾਂਦੇ ਆ, ਤੇ ਬਿਲਕੁਲ ਪੱਠਾ ਡੱਕਾ ਵੀ ਪੂਰਾ ਪੇਟ ਭਰ ਕੇ ਖਾਂਦੇ ਆ, ਤੇ ਫਿਰ ਥੋੜੀ ਜਿਹੀ ਜਿਹੜੀ ਆ ਸਿਹਤ ਵਾਲੇ ਪਾਸਿਓਂ ਗੱਲਬਾਤ ਹੋਰ ਬਣ ਜਾਂਦੀ ਆ। ਤੇ ਆਹ ਤੁਸੀਂ ਵੇਖੋ ਮੱਝ, ਠੀਕ ਹੈ ਜੀ, 8-9 ਕਿਲੋ ਹੁਣ ਬੌਲੇ ਤੇ ਚੱਲ ਰਹੀ ਆ, ਤੇ ਵਿਖਾਲਾ ਬਿਲਕੁਲ ਤੁਹਾਡੇ ਸਾਹਮਣੇ।
ਕੁੜੀ ਸੀ
ਲਓ ਜੀ, ਠੀਕ ਆ। ਸੋ ਮਗਰ ਕੱਟਾ ਵੀ ਪੂਰਾ ਜ਼ਬਰਦਸਤ, ਕਾਫੀ ਪਲਿਆ ਪਲੋਸਿਆ ਮਗਰ ਕੱਟਾ। ਤੇ ਠੀਕ ਆ। ਤੇ ਸਤਨਾਮ ਇਹਦੀ ਡਿਮਾਂਡ ਕੀ ਕਰਦੇ ਪਏ ਜੇ?
ਵੀਰ ਜੀ ਦੀ 82,000 ਰੁਪਏ ਦੇਵਾਂਗੇ।
82,000 ਲੈਣ ਦੇਣੀ ਆ?
ਹਾਂਜੀ ਹਾਂਜੀ, ਮਾਨ ਤਾਨ ਕਰਾਂਗੇ, ਛੋਟ ਛੱਪਾ ਹੀ ਹੋਣਾ ਜੋ।
ਠੀਕ ਹੈ ਜੀ,
ਹਾਂਜੀ, ਬਾਕੀ ਵੀਰ ਜੀ ਮੱਝ ਦੁੱਧ ਵਾਲੀ ਆ, ਇਹ ਨਹੀਂ ਵੀ ਆਪਾਂ ਥੱਲੇ ਚੋਈ ਨਹੀਂ ਆ, ਆਪਣਾ ਨਹੀਂ ਉਹ ਕੰਮ।
ਹਾਂਜੀ।
ਆਪਾਂ ਵੀਰ ਜੀ ਥੱਲੇ 4 ਕਿਲੋ ਬੋਝ ਹੋਇਆ ਏ, ਜਿਹੜਾ ਮਰਜ਼ੀ ਵੀਰ ਆਣ ਕੇ 8 ਕਿਲੋ ਬੋਲੀ ਕੰਡੇ ਨਾਲ ਮਿਲ ਲਿਆਣ ਕੇ ਜੀ।
ਅੱਛਾ ਜੀ, ਅੱਛਾ ਜੀ।
8 ਕਿਲੋ ਦੀ ਬੋਲੀ 9 ਮਿੰਟ ਕੇ ਸਾਡੇ ਬੱਚੇ ਨੂੰ ਛੱਡ ਕੇ।
ਬਾਕੀ ਕਿਸੇ ਰਕਮ ਦਾ ਕੋਈ ਭੂਰ ਫੁਹਾਰਾ ਕਿਸੇ ਰਕਮ ਦਾ?
ਕਿਸੇ ਗੱਲ ਦੀ ਨਹੀਂ ਵੀਰ ਜੀ, ਮੱਝ ਦੁੱਧ 12-13 ਕਿਲੋ ਦੇਣ ਵਾਲੀ ਆ। ਥੋੜਾ ਕਹਿੰਦਾ ਮੱਝ ਕੱਲ ਦੀ ਆਈ ਆ, ਆਣ ਕੇ ਸੂਪੀ ਉਸੇ ਲਈ, ਤੇ ਮੱਝ ਆਈ ਪੈਂਟ ਦੇ ਵਿੱਚ, ਉਹਦੇ ਕਾਰਨ ਮੱਝ ਥੋੜਾ ਲਿਸਪਣਾ ਵਿਖਾਉਣ ਡਈ ਆ।
ਠੀਕ ਆ। ਮੁੱਲ ਕੀ ਦੱਸਿਆ ਦਾ?
82,000 ਰੁਪਏ ਵੀਰ ਜੀ। ਹਾਂਜੀ ਹਾਂਜੀ।
82,000 ਦੀ, ਠੀਕ ਆ। 82,000 ਦੀ ਦੋਸਤੋ ਇਹ ਦਿੱਤੀ ਜਾਊਗੀ।
ਬਾਕੀ ਜੇ ਕਹਿੰਦੇ ਵੀਰ ਜੀ ਘਰ ਖੜਨੀ, ਐਡੀ ਚੋਣ ਵਾਲੀ ਮੱਝ ਪਾਸ ਕੋਈ ਅੰਤ ਵਾਲੀ ਗੱਲ ਨਹੀਂ, ਬਹੁਤ ਜ਼ਿਆਦੀ ਪੋਲੀ ਮੱਝ ਆ।
ਠੀਕ। ਲਓ ਵੀ ਮੱਝ ਦੋਸਤੋ ਪਸੰਦ ਆਊਗੀ, ਚੋਚ ਆ ਕੇ ਆਪਣੀ ਤਸੱਲੀ ਕਰ ਲਿਓ, ਇਹ ਤਾਂ ਹੈ ਨਹੀਂ ਵੀ ਗੱਭਣ ਆ, ਠੀਕ ਆ।
ਹਾਂਜੀ ਹਾਂਜੀ
ਤੇ ਸਤਨਾਮ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਆਪਣੇ ਕੋਲ ਖੜੀ ਨੀਲੀ ਦੇ ਪੱਖ ਦੇ ਵਿੱਚ, ਇਸ ਝੋਟੀ ਦੀ, ਇਸ ਮੱਝ ਦੀ ਡਿਟੇਲ ਵੀ ਕਰਦੀ ਹੈ।
ਹਾਂਜੀ ਹਾਂਜੀ।
ਇਹ ਗੱਭਣ ਆ?
ਹਾਂਜੀ ਹਾਂਜੀ, ਇਹ ਗੱਭਣ ਵੀਰ ਜੀ।
ਠੀਕ ਆ ਜੀ, ਸੂਆ ਦੂਜਾ?
ਹਾਂਜੀ, ਦੂਜਾ ਸੂਆ ਵੀਰ ਜੀ।
ਦੂਜਾ ਸੂਆ, ਠੀਕ ਆ ਜੀ।
ਹਾਂਜੀ।
ਸੋ ਕਰਮਾਂ ਵਾਲੀ ਦੋਸਤੋ ਲੇਵੇ ਵਾਲੇ ਪਾਸਿਓਂ ਇਹ ਵੀ ਪੂਰੀ ਸਾਫ ਸੁਥਰੀ ਆ, ਬਖਾਲਾ ਬਖੂਲਾ, ਬਾਕੀ ਬਣੀ ਥਣੀ ਬੜੀ ਆ, ਠੀਕ ਆ ਜੀ। ਉੱਪਰੋਂ ਵੇਖੋ ਤੁਸੀਂ, ਸਿਹਤ ਵਾਈਜ਼ ਵੀ ਪੂਰੀ ਕਾਇਮ ਆ, ਨਿੱਗਰ ਆ ਪੂਰੀ।
ਪੂਰਾ ਕੱਦ ਵਜਨ ਵਾਲੀ ਮੱਝ ਵੀਰ ਜੀ।
ਆਹ ਵੇਖੋ ਜੀ ਤੁਸੀਂ ਥਣ ਦੇ ਵਾ।
ਸਾਂਭੀ ਗਏ ਨੇ ਮੱਝ ਪੂਰੀ।
ਤੇ ਸਤਨਾਮ, ਦਿਨ ਹਜੇ ਕਿੰਨੇ ਕੁ ਮੰਨਦੇ ਆ ਲੈ ਜੂ ਇਹਦਾ?
ਵੀਰ ਜੀ, ਉਹ ਤੇ ਆਂਦੇ 5 ਦਿਨ ਦੇ ਪੂਰੀ ਹੋਣੇ ਦੀ।
5 ਜੂਨ ਨੂੰ ਹਜੇ 8-9 ਦਿਨ ਪਏ ਫਿਰ।
ਹਾਂਜੀ। ਹਾਂਜੀ, 8 ਦਿਨ ਪਏ, 8 ਦਿਨ ਮੱਝ ਨੇ ਲੈ ਜਾਣੇ ਥੱਲੇ ਬਣ ਜਾਣਾ ਮੱਝ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਘੱਟੋ ਘੱਟ ਵੀ 8-9 ਕੁ ਦਿਨ ਦਾ ਵੀਰ ਐਸਟੀਮੇਟ ਦੱਸ ਰਿਹਾ। ਬਾਕੀ ਹਜੇ ਨਾਰਮਲੀ ਆਪਾਂ ਗੱਲ ਕਰ ਲਈਏ ਤੇ ਲਾਇਆ ਜਿੰਨਾ ਵੀ ਹੈਗਾ ਕਰਮਾਂ ਵਾਲੀ ਨੇ, ਹੋਰ ਉਮੀਦ ਕਰਦੇ ਆ ਵੀ ਹਜੇ ਬਣੂਗੀ ਪੂਰਾ ਥੱਲਿਓਂ, ਠੀਕ ਆ।
ਹਾਂਜੀ।
ਤੋ ਪੰਜਾਂ ਕਈ ਪਸ਼ੂ ਜਿਹੜੇ ਬਿਲਕੁਲ ਨੇੜੇ ਜੇ 25-27 ਦਿਨ ਹੀ ਪੂਰੇ ਬਣਦੇ ਆ, ਬਣ ਬਣ ਕਮਲੇ ਹੁੰਦੇ ਆ, ਠੀਕ ਆ ਜੀ। ਤੇ ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਆ, ਪੂਰੇ ਭਰਵੇਂ ਪਿੰਡੇ ਦੀ, ਅੱਖ ਉੱਖ ਬਿਲਕੁਲ ਬਿੱਲੀ ਮਣਕੀ ਅੱਖ ਆ ਦੇਖੋ। ਲੈ ਵੀ ਸਤਨਾਮ ਵੀਰ, ਖੋਲੀ ਮਾੜਾ ਜਿਹਾ ਇਹਨੂੰ ਇੱਕ ਵਾਰੀ ਤੋਰੀਏ ਲੰਮਾ। ਤੋ ਪਲੀ ਪਲੀਤੀ ਪੂਰੀ ਆ ਦੋਸਤੋ, ਠੀਕ ਆ ਜੀ, ਨੋ ਡਾਊਟ ਕੋਈ ਲਿੱਸੀ ਫਿੱਕੀ ਆ, ਪੂਰੀ ਵਜਨ ਦੇ ਵਿੱਚ ਆ ਕਰਮਾਂ ਵਾਲੀ। ਤੇ ਸੂਆ ਦੂਜਾ ਇਸ ਝੋਟੀ ਨੇ ਸੂਣਾ, ਮਗਰਲੇ ਖੁਰ ਧੋਤੇ ਆ ਕਿਤੇ ਨਾ ਕਿਤੇ। ਕਈ ਵਾਰਾਂ ਦੋਸਤੋ ਇਸੇ ਮੱਝ ਦੀ ਜੇਕਰ ਆਪਾਂ ਗੱਲ ਕਰ ਲਈਏ, ਝੋਟੀ ਦੀ ਗੱਲ ਕਰ ਲਈਏ, ਮਦਰ ਕਈ ਵਾਰਾਂ niliravi ਦੇ ਮਾਲੀ ਤੋਂ ਵੀ ਬਣੀ ਹੋ ਸਕਦੀ ਹੈ ਵੀ ਜਿਹਦੇ ਵਿੱਚ ਕਿਤੇ ਨਾ ਕਿਤੇ ਨੀਲੀ ਦਾ ਪੱਖ ਝਲਕ ਮਾਰ ਰਿਹਾ, ਠੀਕ ਆ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਥਣ ਲੇਵੇ ਦੀ ਸਾਫ ਸੁਥਰੀ। ਤੇ ਬਾਕੀ ਸਤਨਾਮ, ਟਿੱਪਣ ਤੁੱਪਣ ਅਜੇ ਫਿਰ ਸ਼ਹਿਦ ਹੀ ਆਉਂਦਾ, ਮਖਿਆਲ ਹੀ ਆ।
ਹਾਂਜੀ ਹਾਂਜੀ।
ਠੀਕ ਆ ਜੀ। ਲੈ ਵੀ ਸਤਨਾਮ, ਝੋਟੀ ਇਹ ਵੀ ਚੰਗੀ ਆ ਭਰਾ।
ਹਾਂਜੀ ਹਾਂਜੀ।
ਤੇ ਇਹ ਆਪਾਂ ਕਿੱਥੋਂ ਤੱਕ ਦੇ ਦੇਣੀ?
ਵੀਰ ਜੀ, 1,20,000 ਦੀ।
1,20,000 ਦੀ।
ਹਾਂਜੀ ਹਾਂਜੀ।
ਤੇ ਕਸਰਾਂ ਕੁਸਰਾਂ ਕੋਈ ਕੱਢਦੇ ਆ ਜਾਂ ਜਦੋਂ ਕੋਈ ਸੱਜਣ ਆਪਣਾ ਆਉਂਦਾ ਤੇ?
ਮੈਂ ਨਾ ਵੀਰ ਜੀ ਮਾਨ ਤਾਂ ਕਰਾਂਗੇ, ਅੱਗੇ ਆਏ ਵੀਰ ਕੀਤਾ ਉਸ ਲਈ। ਕਿਉਂ ਹਰ ਇੱਕ ਵੀਰ ਨੇ ਘਰ ਦੁੱਧ ਪੀਣ ਨੂੰ ਖੜਨੀ ਹੁੰਦੀ ਆ, ਚਲੋ ਅਗਲੇ ਨੂੰ ਵੀ ਕੋਈ ਫਾਇਦਾ ਹੋ ਜਾਏ ਥੋੜਾ ਬਹੁਤਾ, ਗੱਡੀ ਕਿਰਾਇਆ ਛੱਡ ਦਈਏ, ਕਿਸੇ ਨੇ ਦੂਰ ਨੇੜੇ ਖੜਨੀਆਂ ਹੁੰਦੀਆਂ।
ਠੀਕ ਹੈ ਜੀ। ਹਾਂ, ਸਹੀ ਹੈ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਐ ਆ ਵੀ ਚਲੋ, ਹਾਂਜੀ
ਬਾਕੀ ਵੀਰ ਜੀ, ਪਹਿਲੇ ਸੂਏ ਮੱਝ ਦੁੱਧ 10 ਕਿਲੋ ਦਿੱਤਾ ਝੋਟੀ ਨੇ, ਐਰ ਕੀ 12-13 ਕਿਲੋ ਦੁੱਧ ਝੋਟੀ ਦਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਆ ਝੋਟੀ ਆ, ਬਿਲਕੁਲ ਪੂਰਾ ਬਾਡੀ ਸਟਰਕਚਰ ਤੁਸੀਂ ਦੇਖ ਲਿਆ ਝੋਟੀ ਦਾ, ਸੋਹਣੀ ਦਿੱਖ ਦੁੱਖ ਆ। ਕਈ ਵਾਰ ਵੀਰ ਸ਼ੌਕੀਨ ਦਾ ਸ਼ੌਕੀਨ ਪਸ਼ੂ ਲੱਭ ਰਹੇ ਹੁੰਦੇ ਆ ਤੇ ਨਾਲ ਕਿਤੇ ਨਾ ਕਿਤੇ ਚੰਗੇ ਮਿਲਕ ਦੀ ਵੀ ਆਸ ਕਰਦੇ ਵੀ ਜੇਕਰ ਪਸ਼ੂ ਸ਼ੌਕੀਨ ਚੰਗਾ ਲਈਏ ਤੇ ਨਾਲ ਦੁੱਧ ਵੀ ਸੋਹਣਾ ਭਰਦੇ, ਤੇ ਨਾਲ ਦੀ ਨਾਲ ਕਰਮਾਂ ਵਾਲੀ ਦੁੱਧ ਵੀ ਸੋਹਣਾ ਚਵਾ ਦਊਗੀ। ਤੇ ਆਹ ਤੁਸੀਂ ਇੱਕ ਵਾਰੀ ਫੇਰ ਥੋੜਾ ਨੇੜਿਓਂ ਦੇਖ ਲਓ, ਥਣ ਥੁਣ ਦੀ ਬਹੁਤ ਸੋਹਣੀ ਕੁਆਲਿਟੀ ਆ, ਪੂਰਾ ਹੱਥੀ ਚਵਾਈ ਦਾ ਥਣ
ਚੁੱਪਨ ਤੁੱਪਨ ਭਾਜੀ ਬਹੁਤ ਸਾਫ਼ ਆਈ ਮੱਝ।
ਐ ਪੋਲੀ ਭਰਾ ਨੂੰ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਜੀ। ਜੇ ਵੀਰ ਨੇ ਲੈਣੀ ਹੋਵੇ ਆਵੇ, ਤਸੱਲੀ ਕਰਕੇ ਜੂੜ ਪਾ ਕੇ ਚਵਾ ਪਾ ਕੇ ਦੇਵਾਂਗੇ। ਭਾਵੇਂ ਜਿਵੇਂ ਚੋਈ ਦੀ ਹੋਵੇ ਮੱਝ, ਤਸੱਲੀ ਕਰਕੇ ਖੜੇ, ਆਪਾਂ ਨੂੰ ਕੋਈ ਗੱਲ ਨਹੀਂ ਹੈ ਵੀਰ ਜੀ ਇਹ ਗੱਲ।
ਆ ਸਹੀ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ। ਲਓ ਵੀ ਦੋਸਤੋ, ਇਹ ਵੀਰ ਸਤਨਾਮ ਦੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਝੋਟੀ ਸੀਗੀ। ਇੱਕ ਤੀਜੇ ਨੰਬਰ ਤੇ ਵੀਰ ਸਤਨਾਮ ਜਿਹੜੀ ਆ ਆਪਣੇ ਕੋਲ ਮਹੀਂ ਆ ਗਈ ਆ, ਇਹ ਵੀ ਸੂਈ ਆ।
ਹਾਂਜੀ।
ਹਾਂਜੀ ਹਾਂਜੀ।
ਇਹਦਾ ਸੂਆ ਦੱਸ ਦੇ, ਇੱਕ ਸਮਾਂ ਵੀ ਦੱਸ ਦੇ ਕਿੰਨਾ ਕੁ ਹੋ ਗਿਆ ਹੋਊਗਾ ਇਹਨੂੰ।
ਵੀਰ ਜੀ, ਇਹ ਦੂਜਾ ਸੂਆ ਮੱਝ ਦਾ।
ਦੂਜਾ।
ਦੂਜਾ ਆਂਦੇ ਤੁਸੀਂ ਤੀਜਾ ਲਾਓ।
ਅੱਛਾ ਜੀ।
ਕੋਈ ਇੱਕ ਵੱਧ ਕਹਿ ਸਕਦੇ ਆਪਾਂ। ਕੋਈ ਵੇਖਣ ਨੇ ਕਹਿਣਾ ਤੇ ਦੂਜਾ ਸਿੰਘਾਂ ਤੀਜਾ ਜਾ ਉਹਦਾ ਤੇ ਮਗਰੋਂ ਝੋਟੀ ਪਾਣਿਆ।
ਸਹੀ ਹੈ ਜੀ। ਠੀਕ ਆ ਜੀ, ਠੀਕ ਆ।
ਹਾਂਜੀ। ਤੇ ਵੀਰ ਜੀ, ਇਹਨੂੰ 2 ਮਹੀਨੇ ਸੂਈ ਨੂੰ ਹੋ ਗਏ ਆ।
ਦੋ।
ਉਹ ਕੱਟੀ ਵੀਰ ਜੀ ਉਹਦੀ।
ਮਗਰ ਕੱਟੀ ਹੈ।
ਆ ਕੈਮਰਾ ਮਾਰ ਕੇ ਵਿਖਾ ਦਿਓ।
ਲਓ ਦੋਸਤੋ, ਉੱਚੇ ਬੱਚੇ ਦੇ ਵਿੱਚ ਆ ਤੇ ਸਮਾਂ ਵੀ ਤਕਰੀਬਨ 2 ਕੁ ਮਹੀਨੇ ਵੀਰ ਦੱਸ ਰਿਹਾ। ਕੱਟੀ ਤੁਸੀਂ ਵੇਖ ਸਕਦੇ ਮਗਰ ਕੱਟੀ ਵੀ ਪੂਰੀ ਕਰਮਾਂ ਵਾਲੀ ਬਹੁਤ ਸੋਹਣੀ ਆ।
2 ਮਹੀਨੇ ਹੋ ਗਏ ਸੂਈ ਨੂੰ। ਕੱਟੀ ਵੀਰ ਜੀ।
ਬਿਲਕੁਲ ਛੋਟੇ ਛੋਟੇ ਜਿਹੇ ਸਿੰਗ ਆ ਵੇਖੋਗੇ, ਬਿਲਕੁਲ ਪੋਟਾ ਪੋਟਾ ਸਿੰਗ ਜਿਹੜੇ ਹਜੇ ਬਾਹਰ ਆ।
ਕੱਟੀ ਪਲੀ ਪੁਲੀ ਚੰਗੀ ਆ। ਹਾਂਜੀ।
ਬਾਕੀ ਐਸਟੀਮੇਟ ਤੁਸੀਂ ਲਾ ਲਿਓ, 1-1 ਇੰਚ ਜਿਹੜਾ ਸਿੰਗ ਹੈਗਾ।
ਹਾਂਜੀ ਹਾਂਜੀ।
ਆ ਇਹ ਕੱਟੀ ਆ ਮਗਰ ਤੇ 2 ਮੰਨ ਲਓ, ਵੱਧ ਤੋਂ ਵੱਧ ਕੋਈ 2.5 ਮੰਨ ਲਈ, ਤੇ ਬਾਕੀ ਅੱਗੇ ਸਮਝ ਆ ਕਿਸੇ ਵੀਰ ਨੇ ਬੱਚੇ ਨੂੰ ਵੇਖ ਕੇ ਵੀ ਅੰਦਾਜ਼ਾ ਲਾ ਲੈਣਾ।
ਹਾਂਜੀ ਹਾਂਜੀ।
ਤੇ ਅੱਛਾ, ਤੇ ਸਤਨਾਮ ਸੂਆ ਦੂਜਾ ਕੋਈ ਤੀਜਾ ਮੰਨ ਲਏ, ਤੇ ਦੁੱਧ ਇਸ ਵਕਤ ਕਿੰਨਾ ਚਵਾ ਦਾਂਗੇ?
ਹਾਂਜੀ ਹਾਂਜੀ ਹਾਂਜੀ। ਵੀਰ ਜੀ, ਦੁੱਧ ਮੱਝ ਥੱਲੇ 10 ਕਿਲੋ ਸੀ, ਅਸੀਂ 8 ਕਿਲੋ ਆਨੇ।
ਹਾਂਜੀ, 8 ਕਿਲੋ।
ਆਪਾਂ 8 ਕਿਲੋ ਆਨੇ ਕਿ ਡੰਗਰ ਜਦੋਂ ਕਿਤੇ ਉੱਪਰ ਆ ਜਾਂਦਾ ਨਾ, ਉਹ 2 ਕਿਲੋ ਘਟਦਾ ਹੀ ਘਟਦਾ।
ਹਾਂ ਹਾਂ, ਸਹੀ ਹੈ,
ਤੇ ਉਹਨੇ ਘਟਣਾ ਕਿ ਉਹਨਾਂ ਨੇ ਪੱਠੇ ਨਹੀਂ ਖਾਣੇ, ਜੀ ਨਹੀਂ ਲਾਉਣਾ ਡੰਗਰਾਂ ਦੀ ਦਿਹਾੜੀ, ਫਿਰ ਡੰਗਰ ਦਾ ਫਰਕ ਪੈ ਜਾਂਦਾ।
ਘਟਦਾ। ਹਾਂ
ਤੇ ਇੱਕ ਜੋ ਟ੍ਰੈਫਿਕ ਚ ਆਉਂਦੇ ਆ, ਗਰਮੀ ਗੁਰਮੀ ਹੈਗੀ ਆ, ਫਰਕ ਪੈ ਜਾਂਦਾ।
ਹਾਂ। ਅੱਛਾ ਸਤਨਾਮ, ਇਹ ਵੀ ਗੱਲ ਹੁੰਦੀ ਹੈ ਵੀਰ, ਮੰਨ ਲਓ ਤੁਸੀਂ ਕਿਹਾ ਵੀ ਚਲੋ ਹੁਣ ਤੁਹਾਡੇ ਕੋਲ ਕੋਈ 9 ਦਿੰਦੀ ਹੋਵੇ, ਚਾਹੇ 8 ਦਿੰਦੀ ਆ, 10 ਦਿੰਦੀ ਆ, ਅੱਗੇ ਕਿਲੋ ਖੰਡ ਦਾ ਫਰਕ ਇਹੋ ਗੱਲੋਂ ਪੈ ਜਾਂਦਾ ਵੀ ਕਿਹੜਾ ਪਸ਼ੂ ਜੀ ਜੂ ਨਹੀਂ ਧਰਦਾਗਾ, ਪੱਠੇ ਨਹੀਂ ਖਾਂਦਾ, ਉਹਦੇ ਕਰਕੇ ਟੁੱਟ ਵੀ ਸਕਦਾ, ਕਿਲੋ ਦਾ ਦੋ ਵੀ ਟੁੱਟ ਸਕਦਾ ਅਗਲਾ।
ਹਾਂਜੀ। ਖਾਣਾ ਨਹੀਂ। ਹੁਣ ਜੇ ਸਾਨੂੰ ਸਾਰੇ ਚੌਵੇਂ ਮਈਆਂ ਭੁੱਖੀਆਂ ਵੇ, ਰੱਜੀ ਕੋਈ ਵੀ ਨਹੀਂ।
ਆਹਾ,
ਐ ਆਮ ਜਿਹੇ ਪੱਠੇ ਖਾਦੇ ਆ, ਡੰਗਰ ਰੱਜਿਆ, ਡੰਗਰ ਕਿੰਨਾ ਸਾਰਾ ਫਰਕ ਪੈ ਜਾਂਦਾ। ਤੇ ਮਈਆਂ ਆਪ ਖਾਓ, ਮੱਝ ਉਹ ਭੁੱਖੀ, ਉਹਨੇ ਇੱਕ ਥੋੜਾ ਲੱਪਾ ਲਾਇਆ, ਸਿੱਧੀ ਹੋਣਾ ਟਾਈਮ ਲੈਣਾ ਲੈਣਾ, ਇਸ ਕਰਕੇ ਥੋੜਾ ਫਰਕ ਪੈ ਜਾਂਦਾ ਵੀਰ ਜੀ।
ਬਿਲਕੁਲ ਜੀ, ਬਿਲਕੁਲ ਸਹੀ ਹੈ, ਸਹੀ ਹੈ, ਪੈ ਜਾਂਦਾ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਜਿੱਥੋਂ ਦੀ ਗੇਜ ਪਈ ਹੁੰਦੀ ਹੈ ਪਸ਼ੂ ਨੂੰ, ਉਸ ਨਵੇਂ ਪੁਰਾਣੇ ਥਾਂ ਤੋਂ ਜਦੋਂ ਨਵੇਂ ਥਾਂ ਤੇ ਪਸ਼ੂ ਆਉਂਦਾ, ਟਿਕਾਣਾ ਪੱਟਿਆ ਜਾਂਦਾ, ਠੀਕ ਆ ਜੀ। ਉਹਦੇ ਕਰਕੇ ਕਿਤੇ ਨਾ ਕਿਤੇ ਪਸ਼ੂ 2 ਦਿਨ ਤਾਂ ਜਿਹੜਾ ਘਰ-ਬਾਰ ਸੱਜੇ ਖੱਬੇ ਵੇਖੀ ਜਾਂਦਾ ਰਹਿੰਦਾ, ਉਹ ਵੀ ਫਰਕ ਪੈ ਜਾਂਦਾ, ਕਿਉਂਕਿ ਬੰਦਿਆਂ ਵਰਗਾ ਹਿਸਾਬ ਕਿਤਾਬ ਇਹਨਾਂ ਦਾ, ਇਨਸਾਨਾਂ ਵਰਗਾ ਹੀ ਇਹਨਾਂ ਪਸ਼ੂਆਂ ਦਾ ਹਿਸਾਬ ਕਿਤਾਬ ਆ, ਠੀਕ ਆ। ਤੇ ਇਹ 8 ਕਿਲੋ ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਲੇ। ਥਣ ਦੇ ਵਾ ਤੁਹਾਨੂੰ ਪੂਰਾ ਤਸੱਲੀ ਨਾਲ ਦਿਖਾਵਾਂਗੇ, ਬੜੇ ਸਾਫ਼ ਸੁਥਰੇ ਲੇਵੇ ਦੀ ਆ, ਬਿਲਕੁਲ ਮੋਟਾ ਥਣ, ਗੋਲ ਲੱਗਾ ਦੋਸਤੋ ਥਣ ਸੀਗਾ, ਗੋਲ ਥਣ ਆ, ਬਿਲਕੁਲ ਹੱਥੀ ਚਵਾਈ ਵਾਲਾ। ਤੇ ਚੋਣ ਚਾਣ ਵੀ ਬਿਲਕੁਲ ਪੋਲੀ ਹੈ ਨਾ।
ਹਾਂਜੀ ਹਾਂਜੀ। ਚੋਣ ਜੀ ਵੀਰ ਜੀ ਇੱਕ ਨੰਬਰ ਦੀ ਐ ਪੋਲੀ ਮੱਝ ਜੀ, 1.25 ਕਿਲੋ 1.5 ਕਿਲੋ ਗਾੜ ਹੀ ਹੋਊਗੀ ਤੇ 3.5 4 ਕਿਲੋ ਦੁੱਧ ਮਗਰੇ ਥਾਂ ਦੇ ਦਿੰਦੀ ਹੈ।
ਅੱਛਾ ਜੀ,
ਆਪਾਂ ਉਹਦੇ ਪਰ 8 ਕਿਲੋ ਜਾਣੇ ਮੱਝ ਥੱਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਫਿਲਹਾਲ ਜਿਹੜਾ ਚੋਲਣਾ ਕਿਸੇ ਵੀਰ ਨੇ ਭਾਂਡੇ 'ਚ ਪੈਂਦਾ ਉਹ 8 ਕਿਲੋ ਆ। ਅੱਗੇ ਖੇਚਲ ਕਰ ਲਓਗੇ, ਕਿਲੋ ਖੰਡ ਵਧਾਉਣਾ ਘਟਾਉਣਾ ਉਹ ਵੀ ਅੱਗੇ ਚੰਗੀ ਸੇਵਾ ਤੇ ਡਿਪੈਂਡ। ਲੈ ਵੀਰ ਸਤਨਾਮ, ਖੋਲ ਮਾੜਾ ਜਿਹਾ ਇਹਨੂੰ ਤੋਰ ਕੇ। ਕੱਦ ਕਾਠ ਦੋਸਤੋ ਵੈਸੇ ਨਾਰਮਲ ਜੇਕਰ ਆਪਾਂ ਗੱਲ ਕਰ ਲਈਏ ਤੇ ਮੈਂ ਬਾਹਲੀ ਵੱਡੀ ਵੱਡੀ ਹਾਈਟ ਨਹੀਂ, ਮੀਡੀਅਮ ਹਾਈਟ ਦੇ ਵਿੱਚ ਕਰਮਾਂ ਵਾਲੇ ਪਸ਼ੂ ਮੀਡੀਅਮ।
ਲੋਹੀ ਮੱਝ ਵੀਰ ਜੀ ਪਿੱਠ ਪੁੜੇ ਚੌੜੇ ਵਾਲੀ ਆ।
ਇਹ ਲੋਹੀ ਚ ਆ ਗਈ।
ਹਾਂਜੀ, ਲੋਹੀ ਮੱਝ ਮਗਰੋਂ ਤੁਸੀਂ।
ਹਾਂ, ਸੋ ਥਣਾ ਥੁਣਾ ਦੀ ਦੋਸਤੋ ਸਾਈਜ਼ ਬੜਾ ਵਧੀਆ ਸਾਈਜ਼ ਆ ਵੀ ਨਾ ਬਾਹਲੇ ਲੰਬੇ ਆ, ਕਿਉਂਕਿ ਬਾਹਲੇ ਲੰਬੇ ਪਾਸ ਵੀ ਨਹੀਂ ਆਉਂਦੇ ਥਣ ਤੇ ਬਾਹਲੇ ਛੋਟੇ ਵੀ ਨਹੀਂ ਪਾਸ ਆਉਂਦੇ। ਇਹ ਥਣ ਜਿਹੜਾ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਥਣ ਆ, ਝੋਟੀ ਪਾਣ ਵਾਲਾ ਜਿਹੜਾ ਹਵਾਨਾ ਲੇਵਾ ਲੱਗਾ ਕਰਮਾਂ ਵਾਲੀ ਨੂੰ। ਬੇਸ਼ੱਕ ਆਪ ਤੀਜੇ ਸੂਏ ਹੀ ਤੁਸੀਂ ਮੰਨ ਕੇ ਇਹਦੀ ਖਰੀਦਦਾਰੀ ਕਰ ਲਿਓ। ਬਖਾਲਾ ਬਖੂਲਾ ਬਿਲਕੁਲ ਪੱਧਰ ਚੌਰਸ ਲੇਵਾ ਮੁੜ ਤੋਂ। 8 ਕਿਲੋ ਹੁਣ ਇਸ ਵਕਤ ਇਹਦੇ ਥੱਲੇ ਦੁੱਧ। ਆਹ ਦੇਖੋ ਜੀ, ਆ ਮਾੜਾ ਜਿਹਾ ਸਤਨਾਮ ਐਂ ਹਲਾਇਓ ਮਾੜਾ ਜਿਹਾ ਇੱਧਰ। ਲਓ ਜੀ। ਅੱਛਾ ਸਤਨਾਮ, ਇਹ ਕਿੰਨੇ ਦੀ ਦੇ ਦਈਏ ਫਿਰ?
ਇਹ ਵੀਰ ਜੀ 66,000 ਦੀ।
66 ਦੀ।
ਹਾਂਜੀ ਹਾਂਜੀ।
ਇਹ ਕੋਈ ਕਸਰਾ ਕੁਸਰਾ ਮਾੜੀਆਂ ਮੋੜ ਕਰਕੇ ਆਪਾਂ ਸੋਚਣਾ ਨਹੀਂ ਵੀ ਕੱਢ ਕੇ ਦੇਣੀ ਚੀਜ਼।
ਮੈਂ ਵੀਰ ਜੀ ਕੋਈ ਗੱਲ ਨਹੀਂ, ਆਪਾਂ ਮਾਣ ਤਾਨ ਕਰਾਂਗੇ।
ਹਾਂ।
ਬਾਕੀ ਵੀਰ ਜੀ ਮੱਝ ਥਣ ਦੇ ਵਿੱਚ ਇੱਕ ਧਾਰ ਹੀ ਵਾਜੇ ਨਾ ਉਧਰ ਉਧਰ, ਉਹਦੀ ਆਪਾਂ ਜ਼ਿੰਮੇਵਾਰੀ ਦੇ। ਇੱਕ ਵੇਲੋ ਥਣ ਐ ਧਾਗੇ ਨੂੰ ਪੱਧਰ ਆ, ਕਿਤੇ ਮਾਸਾ ਥਣ ਉੱਚਾ ਨੀਵਾਂ ਨਹੀਂ ਮੱਝ ਦਾ।
ਮੈਂ ਅੱਗੇ ਗੱਲ ਕਰਦਾ ਪਿਆ, ਬਿਲਕੁਲ ਇਕਸਾਰ।
ਸਾਫ ਸੁਥਰੀ ਵੀਰ ਜੀ।
ਲਓ ਜੀ, 8 ਕਿਲੋ ਦੁੱਧ।
ਇਹ ਬੱਚਾ ਤਾਜ਼ਾ ਹੋਵੇ, ਭਾਵੇਂ ਲੱਖ ਰੁਪਏ ਦੀ ਮੱਝ ਲਿਓ ਜੋ ਕਿ ਲੱਖ ਦੀ ਮੱਝ ਲਓ, ਉਹਦਾ ਬਹਾਨਾ ਨਾ ਪੱਧਰ ਆਊ ਜਿੰਨਾ ਮੱਝ ਦਾ ਥਣ ਭਾਂਡਾ ਸਾਫ ਹੈ।
ਲਓ ਦੋਸਤੋ, ਇੱਕ ਵਾਰੀ ਪੂਰੀ ਰੀਜਨਲ ਚੀਜ਼ ਦਿਖਾਉਣਾ ਫਰਜ਼ ਬਣਦਾ, ਅੱਗੇ ਚੋਣਾ ਪਸਮਾਉਣਾ ਤੁਹਾਡਾ ਬਿਲਕੁਲ ਜਿਹੜਾ ਹੱਕ ਬਣਦਾ। ਕਿਸੇ ਵੀਰ ਨੇ ਪੈਸੇ ਥੋੜੇ ਲਾਉਣੇ ਚਾਹੇ ਬਹੁਤੇ ਲਾਉਣੇ ਆ, ਉਹ ਤੁਸੀਂ ਆਪਦਾ ਕ੍ਰਾਈਟੇਰੀਆ ਜ਼ਰੂਰ ਪੂਰਾ ਕਰਿਆ ਕਰੋ। ਜਿੱਥੋਂ ਵੀ ਆਪਾਂ ਭਾਵੇਂ ਬਾਈ ਸਤਨਾਮ ਦੀ ਵੀਡੀਓ ਪਾਉਂਦੇ ਆ, ਚਾਹੇ ਜਿੱਥੋਂ ਵੀ ਵੀਡੀਓ ਪਾਉਣੇ ਆ, ਉਹ ਤੁਸੀਂ ਆਪਦੀ ਬੇਸ਼ੱਕ ਚੋ ਕੇ ਪਸਮਾ ਕੇ ਤਸੱਲੀ ਕਰ ਲਿਓ, ਠੀਕ ਆ। ਲੈ ਵੀ ਅੱਗੇ ਸਤਨਾਮ, ਜਿਹੜੀ ਆਹ ਮੈਂਹ ਆ ਗਈ ਆਪਣੇ ਕੋਲ।
ਇਹ ਵੀਰ ਜੀ ਨੀਲੀ ਦੀ ਮੱਝ ਆ।
ਅੱਛਾ।
ਇਹਨੂੰ 20 ਦਿਨ ਸੂਈ ਨੂੰ ਹੋ ਗਿਆ, ਮਗਰ ਇਹਦੇ ਕੱਟੀ ਜੋ।
ਓਕੇ। ਲਓ ਜੀ, ਮਗਰ ਕੱਟੀ ਆ ਤੇ 20 ਕੁ ਦਿਨਾਂ ਦੀ ਸੂਈ ਆ, ਠੀਕ ਆ।
ਹਾਂਜੀ ਹਾਂਜੀ।
ਆਹ ਬੱਚਾ ਵੇਖ ਲਓ ਤੇ ਸੂਆ ਆਪਦੀ ਸਮਝ ਨਾਲ ਕੋਈ ਭਾਵੇਂ ਚੌਥਾ ਮੰਨ ਲਏ।
ਹਾਂਜੀ, ਭਾਵੇਂ ਤੀਜਾ ਮਾਰ ਲੇ, ਭਾਵੇਂ ਚੌਥਾ ਮਾਰ ਲੇ।
ਆ ਲਓ ਜੀ, ਠੀਕ ਆ।
ਹਾਂਜੀ।
ਸੂਬਿਆਂ ਦੇ ਵਿੱਚ ਤਾਂ ਦੋਸਤੋ ਹੈਗੀ ਆ, ਬੇਸ਼ੱਕ ਕੋਈ ਚੌਥਾ ਮੰਨ ਲਏ, ਬਾਕੀ ਆਪਦੀ ਸਮਝ ਤੁਸੀਂ ਵੇਖ ਲਿਓ। ਆਹ ਮਗਰ ਕੱਟੀ ਆ ਤੇ 20 ਕੁ ਦਿਨਾਂ ਦਾ ਸੂਆ। ਤੇ ਇਹਦੇ ਥੱਲੇ ਸਤਨਾਮ ਦੁੱਧ ਕਿੰਨਾ ਵੀਰ ਹੋਊਗਾ?
ਦੁੱਧ ਦੇ ਵੀਰ ਜਿਹੜੇ 12 ਕਿਲੋ ਚੋਕ ਜਾਂਦਾ, ਪਰ ਹੁਣ 8 ਕਿਲੋ ਹੀ ਆ, ਇਹਨੇ ਆਪਣੇ ਆਣ ਕੇ ਚਾਰ ਨੂੰ ਨਾ ਸ਼ਹਿਰੀ ਚ ਖਾਧਾ ਨਹੀਂ ਹੈ।
ਅੱਛਾ ਜੀ।
ਦੁੱਧ ਘਟ ਗਈ, 8 ਕਿਲੋ ਦੁੱਧ 9 ਹੁਣ ਵੀ ਹੋਊਗਾ।
ਹੁਣ 8-9 ਆ।
ਬਾਕੀ ਹਾਂਜੀ, 8-9 ਕਿਲੋ ਦੁੱਧ ਚੋ ਜਾਂਦਾ। ਮੱਝ ਤਾਂ ਚਵਾਈ ਚੂਈ ਬੜੀ ਨੀਲੀ ਪਿਓਰ ਆਉਂਦੀ ਆ।
ਹਾਂ,
ਇਹਨਾਂ ਵੀ ਮੱਝ ਦਾ ਥੋੜਾ ਕਿ ਜੀ ਨਹੀਂ ਲਾਉਣ ਦੀ ਜੇ, ਪੱਠੇ ਪੁੱਠੇ ਘੱਟ ਖਾਂਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ 8-9 ਦੋਸਤੋ ਦੁੱਧ ਆ ਤੇ ਚੋਣ ਜਾਣ ਵੀਰਾਂ ਦਾ ਵੀ ਬੜੀ ਚੰਗੀ ਆ, ਸਾਫ ਸੁਥਰੀ ਨਿਕਲੀ ਆ, ਪੋਲਾ ਚਵਾ ਹੈ। ਉਹ ਇਹਨਾਂ ਦੇ ਦੱਸਣ ਮੁਤਾਬਕ ਆ, ਕਿਉਂਕਿ ਇਹਨਾਂ ਚਵਾਈਆਂ ਕੀਤੀਆਂ ਨੇ, ਵਪਾਰ ਦਾ ਕੰਮ, ਅੱਗੋਂ ਚੋ ਕੇ ਲੈ ਕੇ ਆਂਦੀ ਆ ਜਾਂ ਘਰੇ ਦੋ ਡੰਗ ਚੋਈ ਆ, ਉਹ ਆ ਉਸ ਬਿਹਾਫ ਤੇ ਗੱਲਬਾਤ ਕਰਦੇ ਪਏ ਆ ਵੀ ਪੋਲੀ ਚਵਾਈ ਆ, ਠੀਕ ਆ, ਚੰਗੀ ਨਿੱਗਰ ਚਵਾਈ ਆ। ਤੇ ਕੱਦ ਇਹਦਾ ਮੀਡੀਅਮ ਆ, ਜਿੱਦਾਂ ਆਪਾਂ ਇੱਕ ਨਾਰਮਲੀ ਮਧਰੀ ਡੌਲੀ ਵਾਲੇ, ਮਧਰੀ ਗੋਡੀ ਵਾਲੇ ਪਸ਼ੂ ਦੇਖਦੇ ਆ। ਤੇ ਅੱਖ ਉੱਖ ਬਿੱਲੀ ਆ, ਮੱਥਾ ਬੱਲ ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਦਿਖਾਉਣੇ ਆ। 20 ਕੁ ਦਿਨਾਂ ਦਾ ਸੂਆ, ਮਗਰ ਇਹਦੇ ਤੁਹਾਨੂੰ ਦਿਖਾਤਾ। ਇਹਦੇ ਮਗਰ ਫੀਮੇਲ ਕੱਟੀ ਦੇ ਨਾ ਜੀ?
ਕੱਟੀ ਵੀਰ ਜੀ, ਕੱਟੀ ਇਹਦੇ।
ਕੱਟੀ ਆ, ਮਗਰ ਕੱਟੀ। ਇੱਕ ਵਾਰੀ ਫੇਰ ਆਪਾਂ ਦੋਸਤੋ ਸ਼ੋਰ ਕਰ ਦਿੰਦੇ ਆ, ਮਗਰ ਕੱਟੀ ਆ, ਠੀਕ ਆ। ਆਹ ਦੇਖੋ, ਬਾਕੀ ਸਤਨਾਮ ਬਿਲਕੁਲ ਖਾਲੀ ਹੁੰਦਿਆਂ ਤੱਕ ਕਿਸੇ ਧਾਰ ਦਾ ਕੋਈ 2-4 ਦਾ ਵੀ ਫਰਕ ਹੋਇਆ ਤਾਂ ਉਹ ਵੀ ਮਾੜਾ ਜਿਹਾ ਮੈਂਸ਼ਨ ਕਰ।
ਵੀਰ ਜੀ ਇੱਕ ਧਾਰ ਵੀ ਚੌਂ ਥਣਾਂ ਦੀ ਮੱਝ, ਕਿਸੇ ਮੱਝ ਦੇ ਵਿੱਚ ਜਿਹੜੀ ਆਪਾਂ ਚੋਈਆਂ ਏ, ਜਿਹੜੀ ਟੁੱਕੀ ਮੱਝ ਉਹਦੀ ਨੀ ਆਪਾਂ ਗਰੰਟੀ ਦੇ ਸਕਦੇ।
ਹਾਂਜੀ ਹਾਂਜੀ ਹਾਂਜੀ,
ਜਿਹੜੀ ਮਈਆਂ ਸੂਈਆਂ ਉਹਦੀ ਗਰੰਟੀ ਆਪ, ਜੇ ਕੋਈ ਧਾਰ ਵੀ ਵੱਧ ਘੱਟ ਹੋਵੇ ਜਾਂ ਭੂਰ ਹੋਵੇ ਜਾਂ ਟੁੱਟ ਕੇ ਆਉਂਦੀ ਹੋਵੇ ਮੱਝ, ਉਹਦੀ ਆਪਣੀ ਗਰੰਟੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ, ਠੀਕ ਆ। ਸੋ ਇਹ ਮੱਝ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਸੀ ਤੇ ਇਹ ਮਗਰ ਕੱਟੀ ਆ, ਠੀਕ ਆ ਜੀ। 20 ਕੁ ਦਿਨਾਂ ਦਾ ਸੂਆ, ਬਾਕੀ ਬੱਚਾ ਹੀ ਦੱਸਣ ਡਿਆ ਤੇ ਬਾਕੀ ਹਰ ਕੋਈ ਵੀਰ ਸਿਆਣਾ, ਠੀਕ ਆ। ਤੇ ਸਤਨਾਮ, ਇਹਦਾ ਮੁੱਲ ਵੀ ਦੱਸ ਦੇ, ਕਿੱਥੋਂ ਕੁ ਤੱਕ ਦੇ ਦਾਂਗੇ?
ਵੀਰ ਜੀ, ਇਹਦਾ ਮੁੱਲ 70,000 ਰੁਪਈਆ, 70 ਦੀ ਦੇਣੀ ਆ, ਮਾਣ ਤਾਣ ਹੀ ਹੋਊਗਾ। ਛੋੜ ਛੱਪਾ ਹੀ ਹੋਣਾ, ਜੋ ਜ਼ਿਆਦਾ ਨਹੀਂ ਹੋਣਾ।
70 ਦੀ। ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ। ਲਓ ਵੀ 70,000 ਦੀ ਦੋਸਤੋ ਇਹ ਲੈ ਦੇ ਆ ਤੇ ਵਿੱਚੋਂ ਛੋੜ ਛੱਪੇ ਹੋ ਜਾਣਗੇ, ਮਾਣ ਤਾਨ ਹੋ ਜਾਣਗੇ। 20 ਕੁ ਦਿਨਾਂ ਦੀ ਸੂਈ ਆ ਤੇ ਦੁੱਧ ਵੀ ਤੁਹਾਨੂੰ ਬਿਲਕੁਲ ਜਿਹੜਾ ਕਰੈਕਟ ਦੱਸਤਾ ਵੀ ਜੋ ਹੁਣ ਮੌਕੇ ਤੇ ਚੋ ਰਹੇ ਨੇ।
ਬਾਕੀ ਵੀਰ ਜੀ ਹੈਗੀ ਨੀਲੀ ਚ ਪਿਓਰ, ਜੋ ਪੈਰ ਪੂਰ ਤੋਂ ਪਿਆ, ਧੁੰਨ ਵੀ ਡੱਬਾ ਵਾ।
ਹਾਂ,
ਐ ਪਿਓਰ ਹੈ, ਇਹਨਾਂ ਇੱਕੋ ਵੀ ਹੈਗਾ, ਹਾਈਟ ਥੋੜੀ ਛੋਟੀ ਮੱਝ ਦੀ, ਦਰਮਿਆਨੀ ਹੈ।
ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਠੀਕ ਆ ਜੀ, ਮੀਡੀਅਮ ਦਰਮਿਆਨੀ ਹਾਈਟ ਆ।
ਹਾਂਜੀ ਹਾਂਜੀ।
ਸੋ 70,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਠੀਕ ਆ। ਸੋ ਕੋਈ ਭਰਾ ਹੱਥ ਪਾ ਸਕਦਾ ਇਹਦੇ ਤੇ ਆ ਰਹੇ ਹੋ ਤੁਸੀਂ ਤਾਂ ਤਸੱਲੀ ਬੇਸ਼ੱਕ ਚੋਕੇ ਕਰ ਲਿਓ, ਠੀਕ ਆ। ਆਹ ਥਣ ਲੇਵਾ ਇੱਕ ਵਾਰੀ ਬੈਕ ਸਾਈਡ ਤੋਂ ਤੁਸੀਂ ਵੇਖ ਲਓ। ਲਓ ਦੋਸਤੋ, ਅੱਜ ਫਿਲਹਾਲ ਇਹ ਚਾਰ ਤੁਹਾਨੂੰ ਮੱਝਾਂ ਝੋਟੀਆਂ ਆਪਾਂ ਦਿਖਾਉਣੀਆਂ ਸੀ ਵੀਰ ਸਤਨਾਮ ਸਿੰਘ ਹੋਣਾਂ ਦੇ ਘਰੋਂ। ਹੋਰ ਕੋਈ ਗੱਲਬਾਤ?
ਵੀਰ ਜੀ, ਗੱਲਬਾਤ ਇਹ ਆ ਵੀ ਇੱਕ ਤਾਂ ਜਿਹੜੇ ਵੀਰ ਨੇ ਆਉਣਾ ਵਾ, ਬੇਨਤੀ ਮੇਰੀ ਵੀ ਸਾਈ ਪਾ ਕੇ ਆਵੇ ਕਰ।
ਹਾਂਜੀ।
ਜੇ ਕਿਸੇ ਨੂੰ ਇੱਥੇ ਆ ਕੇ ਮੱਝ ਨਹੀਂ ਪਸੰਦ, ਮੱਝ ਚਵਾਈ ਨਹੀਂ ਪਸੰਦ, ਮੈਂ ਉਹਦੀ ਵੀਰ ਜੀ ਸਾਈ ਮੋੜੂੰਗਾ। ਤੇ ਜਾਂ ਜਿਹੜੇ ਵੀਰ ਉੱਥੋਂ ਆ ਜਾਂਦੇ ਫੋਨ ਤੇ ਅਸੀਂ ਆ ਗਏ, ਕਈ ਵੀਰ ਜੀ ਆ ਵੀ ਜਾਂਦੇ ਆ ਤੇ ਕਈ ਨਹੀਂ ਵੀ ਆਉਂਦੇ। ਜਿਹੜੇ ਨਹੀਂ, ਜਿਹੜੇ ਆ ਜਾਂਦੇ ਉਹਨਾਂ ਦਾ ਖਰਾਬ ਹੁੰਦਾ, ਇਕੱਲੇ ਮੱਝ ਡੰਗਰ ਵੇਚ ਜਾਂਦਾ, ਫਿਰ ਪਸ਼ੂ ਵੀ ਲੋਕ ਇਤਰਾਜ਼ ਕਰਦੇ ਆ। ਇਹ ਹੱਥ ਜੋੜ ਕੇ ਮੇਰੀ ਬੇਨਤੀ ਆ ਵੀ ਆਓ ਤੇ ਜਾਂ ਸਿੱਧਾ ਇੱਥੇ ਆਓ, ਜੇ ਡੰਗਰ ਵੇਚ ਜਾਂਦਾ ਕੋਈ ਰੋਸ ਨਾ ਕਰਿਆ ਕਰੋ, ਜੇ ਰੋਸ ਕਰਨਾ ਵਾ ਫਿਰ ਸਾਈ ਪਾ ਕੇ ਤੁਰੋ।
ਬਿਲਕੁਲ।
ਇਹ ਬੇਨਤੀ ਹੈ। ਦੂਸਰੀ ਗੱਲ ਵੀਰ ਜੀ ਆਪਣੀ ਇਹ ਆ ਵੀ ਆਪਾਂ ਮਈਆਂ ਚੋਈਆਂ ਸਵੇਰੇ 5:30 ਵਜੇ, ਬਈ ਅੱਗੋਂ ਦੱਸਿਆ ਚਵਾਈ ਕਰ ਦਿੰਦੇ ਆ।
5:30 ਵਜੇ।
ਹਾਂਜੀ, ਆਪਣੇ ਦੋ ਮਈਆਂ ਥੱਲੇ ਇਹਨਾਂ ਦੇ ਘੁੱਟ ਦੁੱਧ ਨਹੀਂ ਛੱਡਿਆ, ਕਈ ਡੰਗਰ ਛੱਡ ਦਿੰਦੇ, ਆਪਾਂ ਉਹ ਨਹੀਂ ਕੰਮ ਕੀਤਾ।
ਠੀਕ ਹੈ ਜੀ। ਲਓ ਦੋਸਤੋ, ਜੋ ਰਿਐਲਿਟੀ ਆ, ਠੀਕ ਹੈ ਜੀ।
ਉਹ ਮੱਝ ਉਥੇ ਦੁੱਧ ਛੱਡਿਆ ਵਾ, ਉਹ ਛੱਡਿਆ ਦੱਸਣਾ ਹਰ ਇੱਕ ਨੂੰ ਵੀਰ ਜੀ ਵੀ ਮਤਲਬ 4 4.5 ਕਿਲੋ ਬੋਲਾ ਚੋਇਆ ਵਾ, ਬਾਕੀ ਥੱਲੇ ਛੱਡੀ ਆ।
ਅੱਛਾ, ਹਾਂ ਹਾਂ, ਬਿਲਕੁਲ
ਕਿਉਂ ਮੱਝ ਉਹ ਰਾਤੀ ਸੂਈ ਆ ਤੇ ਇਸ ਕਰਕੇ ਥੋੜੀ ਅੱਗੇ ਮੱਝ ਸੇਰੀ ਥੋੜੀ ਜੀ ਜੂ ਨਹੀਂ ਲਾਉਣ ਦੀ।
ਬਿਲਕੁਲ ਬਿਲਕੁਲ ਜੀ।
ਆਹ ਵੀਰ ਜੀ ਗੱਲਾਂ ਬਾਤਾਂ ਜੀ, ਆਹ ਬੇਨਤੀ ਹੈ।
ਲਓ ਦੋਸਤੋ, ਸਵੇਰ ਜਿਹੜੀਆਂ 5:30 ਵਜੇ ਦੀਆਂ ਚਵਾਈਆਂ ਹੋਈਆਂ ਨੇ, ਜਿਹੜੇ ਪਸ਼ੂ ਵੀ ਆਪਾਂ ਤੁਹਾਨੂੰ ਤਿੰਨੇ ਮੱਝਾਂ ਦੀ ਗੱਲ ਕਰ ਲਈਏ ਚੋਣ ਵਾਲੀਆਂ, ਇਹ ਚੋਈਆਂ ਨੇ ਸਵੇਰੇ, ਠੀਕ ਆ। ਹੁਣ ਕੋਈ 12:30 1 ਵਜੇ ਦਾ ਸਮਾਂ ਹੋ ਚੱਲਿਆ। ਤੇ ਇਹ ਦੋਸਤੋ ਗੱਲਾਂ ਬਾਤਾਂ ਨੇ। ਤੇ ਇੱਕ ਸਤਨਾਮ ਨੰਬਰ ਬੋਲ ਦਈਏ ਫਿਰ ਇੱਕ ਵਾਰੀ।
73474 08395।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ, ਇਹ ਨੰਬਰ ਜੀ ਆਪਣਾ। ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।